ਲਓ ਜੀ, ਲੱਗੇ ਸੀਗੇ ਚਟਨੀ ਨਾਲ ਪ੍ਰਸ਼ਾਦਾ ਛਕਣ। ਯਾਤਰਾ ਸ੍ਰੀ ਹਜ਼ੂਰ ਸਾਹਿਬ ਨਾਂਦੇੜ।
ਧਾਗੇ ਦੇ ਫੈਲ ਕੇ ਪਾ ਦੇ।
ਅਸੀਂ ਖੜੇ ਸੀਗੇ ਟੂਲ ਗੇਟ ਤੇ ਤੇ ਲੱਗੇ ਸੀਗੇ ਪ੍ਰਸ਼ਾਦਾ ਛਕਣ ਛਕਣ ਚਟਨੀ ਨਾਲ। ਸਿਰਾ ਗੱਲਬਾਤ। ਅਸੀਂ ਪਹੁੰਚਣ ਵਾਲੇ ਸੀਗੇ rohtak, ਇੱਧਰ ਲੱਗੇ ਹੋਏ ਆ।
ਨਾਲੇ ਕਹਿੰਦੇ ਚਾਹ ਨਾ ਖਾਣੀ।
ਤੂੰ ਹੀ ਦਫਿਆ ਪਹਿਲਾਂ।
ਬਣਾ ਲਓ, ਮਾਰੋ ਹਿੰਮਤ ਫਿਰ।
ਹਾਂ ਭਾਈ ਅੰਦਰ ਹਾਂਜੀ ਜੀ ਦੀ ਮਾਰ ਹੁਣ ਇਹਨੂੰ। ਬਾਈ ਬਾਬਾ ਬਾਬਾ ਬਾਈ ਜਿਹੜੇ ਨੂੰ।